পিছে পিছে ਰਹਿਣ ਦੀ ਕੋਸ਼ਿਸ਼ ਕੀਤੀ ਆ ਰਹਿਣ ਪਿੱਛੇ ਪਿੱਛੇ ਰਹਿਣ ਪਰ ਹਰ ਵਿਅਕਤੀ ਚਾਹੁੰਦਾ ਕਿ ਉਹ ਇਸ ਪਲ ਨੂੰ ਜ਼ਰੂਰ ਦੇਖਣਾ ਹਰ ਵਿਅਕਤੀ ਦਰਸ਼ਨ ਕਰਨਾ ਚਾਹੁੰਦਾ ਤੇ ਹੁਣ ਅਗਨਪੇਟ ਜਿਹੜੀ ਹੈਗੀ ਆ ਉਹ ਚਤਾਨੂ ਕਰਨ ਦੀ ਦਰਸ਼ਨ ਕੀਤੀ ਜਾਏਗੀ ਜਿਸ ਨੂੰ ਕਿ ਉਹਨਾਂ ਦੇ ਪੇਟ ਜਿਹੜੇ ਨੇ ਉਹਨੇ ਬਣਾਉਂਦੀ ਇਹ ਬਹੁਤ ਜਗ੍ਹਾ ਪਈ ਐ ਇਸ ਸਸਰ ਆਪਣੇ ਮਾਣ ਦਾ ਨੁਕਸਾਨ ਸਭੀ ਰੱਖੀ ਉੱਧਰ ਆ ਤਸਵੀਰਾਂ ਦੇਖ ਸਾਧਿਓ ਕਿ ਕਿੰਨਾ ਕਿਤੇ ਪਰਿਵਾਰ ਤੇ ਹਰ ਬਿਲਕੁਲ ਜੀ ਬਿਲਕੁਲ ਜੀ ਆ ਕਿਪਟਰ ਕਰਦੀ ਕੋਸ਼ਿਸ਼ ਇਹ ਕੀਤੇ ਜਾ ਰਹੀ ਆ ਕਿ ਤੁਸੀਂ ਵੀਰਤ ਦੇਖਵਾ ਦਿਓ ਤੇ ਨੋ ਨੋ ਮੜਾਇਆ ਬੀ ਮਾਰੇਗਾ ਆ ਬਿਲਕੁਲ ਰਾਜਪੂਤ ਬਈ ਹਾਂ ਬੇਤੀ ਅਭੀ ਪਿੱਛੇ ਹੋਲੀ ਮੈਂ ਤਾਂ ਅਭੀ ਖੜਨਾ ਬਿਲਕੁਲ ਜਿਹੜੀ ਅਗਨ ਪੇੜ ਦੀ ਰਸਮਾ ਉਹ ਜ਼ਰੂਰ ਪੂਰੀ ਕੀਤੀ ਹੈ ਹੁਣ ਮੈਂ ਅਮਨਦੀਪ ਨੂੰ ਕਹੂੰਗਾ ਕਿ ਆਵਾਮ ਨੂੰ ਦਿਖਾਇਆ ਜਾਵੇ ਆਲੇ-ਦਾਲੇ ਤਸਵੀਰਾਂ ਦਿਖਾਈਆਂ ਜਾਂਦੇ ਹਨ ਕਿ ਵੀਆਪੀ ਤੇ ਆਮ ਲੋਕ ਜਿਹੜੇ ਨੇ ਅੱਜ ਇੱਕ ਮੋਢੇ ਨਾਲ ਮੋਢੇ ਲਾ ਕੇ ਖੜੇ ਨੇ ਕਿਉਂਕਿ ਅੱਜ ਮੈਂ ਫਿਰ ਕਹਿ ਰਿਹਾ ਕਿ ਉਹਨਾਂ ਦਾ ਆਪਣਾ ਜਸਵਿੰਦਰ ਪ੍ਰੱਲਾ ਜਿਹੜਾ ਹੈਗਾ ਉਹ ਇਸ ਦੁਨੀਆ ਨੂੰ ਹਲਵਿਦਾ ਹੱਗ ਗਿਆ ਤੇ ਤਸਵੀਰਾਂ ਦੇਖ ਸਕਦੇ ਹੋ ਕਿ ਹਰ ਬੰਦਾ ਜਿਹੜਾ ਹੈਗਾ ਪਾਵੋ ਕਿ ਨਜ਼ਰ ਆ ਰਿਹਾ ਹੈ ਤੇ ਤਸਵੀਰਾਂ ਦੇ ਵਿੱਚ ਜ਼ਰੂਰ ਕਿਤਨਾ ਕਿਤੇ ਇਹ ਉਹ ਲੋਕ ਨਹੀਂ ਚਾਹਣ ਵਾਲੇ ਜਿਹੜੇ ਲੋਕ ਅੱਜ ਸਵੇਰ ਤੋਂ ਹੀ ਪਹਿਲਾਂ ਘਰ ਦੇ ਬਾਹਰ ਤੇ ਹੁਣ ਇੱਥੇ ਸੰਸਕਾਰ ਸਮੇਂ ਸਮਸ਼ਾਨ ਘਾਟ ਦੇ ਵਿੱਚ ਵੀ ਜਿਹੜੇ ਨਜ਼ਰ ਆ ਪਿੱਛੇ-ਪਿੱਛੇ ਲੁਕਾਉਣ ਨੂੰ ਰਹਿਣ ਦੀ ਕੋਸ਼ਿਸ਼ ਕੀਤੀ ਯਾਰੀ ਪਿੱਛੇ-ਪਿੱਛੇ ਰਹਿਣ ਪਰ ਹਰ ਵਿਅਕਤੀ ਚਾਹੁੰਦਾ ਕਿ ਉਹ ਇਸ ਪਲ ਨੂੰ ਜ਼ਰੂਰ ਦੇਖਣ ਹਰ ਵਿਅਕਤੀ ਦਰਸ਼ਨ ਕਰਨਾ ਚਾਹੁੰਦਾ ਤੇ ਹੁਣ ਅਗਨ ਭੇਟ ਜਿਹੜੀ ਹੈ ਗਿਆ ਉਹ ਚਤਾਨੂ ਕਰਨ ਦੀ ਦਸਮ ਕੀਤੀ ਜਾਏਗੀ ਜਿਸ ਨੂੰ ਕਿ ਉਹਨਾਂ ਦੇ ਬੇਟੇ ਜਿਹੜੇ ਨੇ ਉਹਨੇ ਬਣਾਉਂਗੀ ਬਹੁਤ ਜਗ੍ਹਾ ਪਈ ਹੈ ਪਲੀ ਸਸਰਾ ਆਪਣੀ ਮਾਣ ਦੀ ਨੁਕਸਾਨ ਸੇਕੀ ਰੱਖੀ ਉਹ ਤਸਵੀਰਾਂ ਦੇਖ ਸਾਧਿਓ ਕਿ ਕਿੰਨਾ ਕਿਤੇ ਪਰਿਵਾਰ ਤੇ ਹਰ ਤੇ ਬਿਲਕੁਲ ਜੀ ਬਿਲਕੁਲ ਜੀ ਆ ਕਿਪਟਰ ਕਰਦੀ ਕੋਸ਼ਿਸ਼ ਨਹੀਂ ਹੈ ਕਿਤੇ ਜਾਰੀ ਹੈ ਜੀ ਕਿਹਾ ਹੋਰ ਬੇਤੀ ਦਰ ਬਿਲਕੁਲ ਜੀ ਬਿਲਕੁਲ ਜੀ ਤਸਵੀਰਾਂ ਦੇਖ ਸਕਦੇ ਹੋ ਇਹਨਾਂ ਮੜੇ ਇਹ ਮੜੇ ਆ ਬਿਲਕੁਲ ਜੀ ਰਾਜਪੂਤ ਜੀ ਹਾਂ ਬੇਤੀ ਆ ਵੀ ਪਿੱਛੇ ਹੋਲੀ ਮਤਾ ਵੀ ਖੜਨਾ ਬਿਲਕੁਲ ਜਿਹੜੀ ਅਗਨ ਭੇੜ ਦੀ ਰਸਮਾ ਉਹ ਜ਼ਰੂਰ ਪੂਰੀ ਕੀਤੀ ਹੈ ਹੁਣ ਮੈਂ ਅਮਨਦੀਪ ਨੂੰ ਕਹੂੰਗਾ ਕਿ ਆਮ ਨੂੰ ਦਿਖਾਇਆ ਜਾਵੇ ਆਲੇ ਦਾਲੇ ਤਸਵੀਰਾਂ ਦਿਖਾਈਆਂ ਜਾਣ ਕਿ ਵੀਆਈਪੀ ਤੇ ਆਮ ਲੋਕ ਜਿਹੜੇ ਨੇ ਅੱਜ ਇੱਕ ਮੋਢੇ ਨਾਲ ਮੋਢੇ ਲਾ ਕੇ ਖੜੇ ਨੇ ਕਿਉਂਕਿ ਅੱਜ ਮੈਂ ਫੇਰ ਕਹਿ ਰਿਹਾ ਕਿ ਉਹਨਾਂ ਦਾ ਆਪਣਾ ਜਸਵਿੰਦਰ ਪੱਲਾ ਜਿਹੜਾ ਹੈਗਾ ਉਹ ਇਸ ਦੁਨੀਆ ਨੂੰ અલਵਿਦਾ ਹੱਗ ਗਿਆ ਤੇ ਜਦ ਜੀ ਬੰਦ ਦੇਖ ਸਕਦੇ ਕਿ ਹਰ ਬੰਦਾ ਜਰੇਗਾ ਪਾਉ ਉਹ ਕਿ ਨਜ਼ਰ ਆ ਰਿਹਾ ਹੈ ਤੇ ਤਸਵੀਰਾਂ ਦੇ ਵਿੱਚ ਜ਼ਰੂਰ ਕਿਤਨਾ ਕਿਤੇ ਇਹ ਉਹ ਲੋਕ ਨਹੀਂ ਚਾਣ ਵਾਲੇ ਜਿਹੜੇ ਲੋਕ ਅੱਜ ਸਵੇਰ ਤੋਂ ਹੀ ਪਹਿਲਾਂ ਕਰਦੇ ਬਾਹਰ ਤੇ ਹੁਣ ਇੱਥੇ ਸੰਸਕਾਰ ਸਮੇਂ ਸਮਸ਼ਾਨ ਘਾਟ ਦੇ ਵਿੱਚ ਵੀ ਜਿਹੜੇ ਨਜ਼ਰ ਆਇਆ ਸੀ